ਲੋਕੀ ਕਹਿੰਦੇ ਦੋਹਰੇ ਜ਼ਿੰਦਗੀ ਨਹੀਂ ਮਿਲਦੀ, ਮੈਂ ਤੇ ਇਸੇ ਜ਼ਿੰਦਗੀ ਤੋਂ ਅੱਕੀ ਪਈ ਆ। ਇਹ ਜ਼ਿੰਦਗੀ 'ਚ ਹੈ ਕੀ?
ਉਹ ਕੀ ਗੱਲ ਹੋ ਗਈ ਆ? ਬੜੇ ਗੁੱਸੇ ਜਿਹੇ ਚ ਲੱਗਦੀ ਆ।
ਕੀ ਕਰਾਂ? ਬੜੀਆਂ ਟੈਨਸ਼ਨ ਤੇ ਮੈਨੂੰ ਤਾਂ ਆਉਂਦਾ, ਕੁੜੀ ਆਂਦੀ ਆ ਮੈਨੂੰ ਸੂਟ ਚਾਹੀਦਾ ਵਾ, ਮੁੰਡਾ ਕਹਿੰਦਾ ਮੈਨੂੰ 1000 ਰੁਪਈਏ ਦੇ ਪਟਾਕੇ ਚਾਹੀਦੇ ਆ, ਤੇ ਟੈਨਸ਼ਨ ਤੇ ਮੈਨੂੰ ਇਹ ਲੱਗੀ ਆ।
ਉਹ ਟੈਨਸ਼ਨ ਲੈ ਕੇ ਹੱਲ ਥੋੜੀ ਆ, ਤੂੰ ਟੈਨਸ਼ਨ ਨਹੀਂ ਲਈਦੀ ਹੁੰਦੀ ਜ਼ਿੰਦਗੀ 'ਚ।
ਜ਼ਿਆਦਾ ਗੁੱਸਾ ਤੇ ਮੈਨੂੰ ਇਸ ਗੱਲੋਂ ਆਉਂਦਾ, ਜਿੰਨਾ ਕੋ ਅਸੀਂ ਲੈਣੇ ਪੈਸੇ ਉਹ ਦਿੰਦੇ ਨਹੀਂ ਆ, ਉਹ ਆਂਦੇ ਦੀਵਾਲੀ ਤੋਂ ਬਾਅਦ ਦੇਣੇ ਆ।
ਤੇ ਤੂੰ ਦਿਨ ਦਿਹਾੜ ਆ, ਦਿਨ ਦਿਹਾੜ ਤੇ ਨਹੀਂ ਚਾਹੀਦਾ ਹੁੰਦਾ, ਮੰਗੀ ਦਾ ਹੀ ਨਹੀਂ ਹੁੰਦਾ ਸਗੋਂ ਪੈਸਾ। ਪਤਾ ਕੀ ਆ, ਇਹ ਬਦੋ ਬਦੀ ਖਰਚੇ ਹੋ ਜਾਂਦੇ ਆ। ਕੋਈ ਦੀਵਾਲੀ ਲੈ ਕੇ ਆ ਰਿਹਾ, ਹੁਣ ਇੱਥੇ ਖਲੋਤੇ ਹਾਂ, ਕੋਈ ਆ ਰਿਹਾ, ਕੋਈ ਜਾ ਰਿਹਾ ਦੀਵਾਲੀ ਲੈ ਕੇ। ਸਗੋਂ ਕੋਈ ਗੱਲ ਨਹੀਂ ਆ, ਲੈਣ ਦੇਣੇ ਦਿੱਤੇ ਜਾਣੇ ਆ, ਠੀਕ ਆ। ਇਹੋ ਜਿਹੇ ਦਿਨਾਂ 'ਚ ਨਹੀਂ ਜਾਈਦਾ ਹੁੰਦਾ, ਦਿਨ ਦਿਹਾੜ ਖਾਸ ਕਰਕੇ ਜਦੋਂ ਹੋਵੇ।
ਨਹੀਂ, ਮੈਂ ਤੇ ਆਖਿਆ ਵੀ ਚੱਲ ਪਤਾ ਕਰਕੇ ਵੇਖ ਲੈਨੇ, ਜੇ ਮਿਲ ਜਾਣਗੇ ਤੇ ਚੱਲ ਬੱਚਿਆਂ ਨੂੰ ਲੈ ਦੂੰਗੀ ਕੋਈ ਨਾ ਕੋਈ ਚੀਜ਼।
ਪਤਾ ਉਹ ਕੋਈ ਗੱਲ ਨਹੀਂ ਆ, ਉਹਨਾਂ ਨੂੰ ਵੀ ਦੀਵਾਲੀ ਮਨਾਉਣ ਤੋਂ ਸਗੋਂ ਤੰਗ ਨਹੀਂ ਕਰੀਦਾ ਹੁੰਦਾ ਕਿਸੇ ਨੂੰ ਵੀ। ਔਰ ਲੈ ਲਾਂਗੇ, ਦੇ ਦੇਣੇ ਆ, ਕੋਈ ਗੱਲ ਨਹੀਂ ਆ, ਦੇਣਗੇ ਜ਼ਰੂਰ। ਤੇ ਕੋਈ ਨਹੀਂ ਆ, ਕਦੇ ਵੀ ਸ਼ਾਂਤ ਜੋ ਵੀ ਘਰ ਦਾ ਮਸਲਾ ਆ ਨਾ, ਭਾਵੇਂ ਬਾਹਰ ਦਾ ਆ ਤੇ ਭਾਵੇਂ ਘਰ ਦਾ ਆ, ਉਹਨੂੰ ਬਹਿ ਕੇ ਹੱਲ ਕਰਨ ਦੀ ਕੋਸ਼ਿਸ਼ ਕਰੋ। ਮੰਨ ਲਾ ਇਹ ਉਹ ਸੂਟ ਮੰਗਦੀ ਆ, ਇਹ ਪਟਾਕੇ ਮੰਗਦਾ, ਤੂੰ ਮੇਰੇ ਨਾਲ ਗੱਲ ਕਰ ਲਾ। ਹੋ ਸਕਦਾ ਮੈਂ ਉਹਨੂੰ ਕਹਾਂ ਜਿਹਦੇ ਕੋ ਆਪਾਂ ਲੈਣੇ ਆ, ਇਹੀ ਆ ਆਪਣੇ ਗੁਆਂਢੀ, ਤੇ ਉਹਨੂੰ ਮੈਂ ਆਪੇ ਕਹੂੰਗਾ ਵੀ ਯਾਰ ਜ਼ਿਆਦੇ ਨਹੀਂ ਤਾਂ ਥੋੜ੍ਹੇ ਕਰ ਦੇ।
ਮੈਨੂੰ ਇਹ ਆਪੇ ਥੋੜੇ ਕਰਦੇ, 2-3 ਹਜ਼ਾਰ ਹੀ ਕਰਦੇ, ਜ਼ਿਆਦੇ ਨਹੀਂ ਤੇ।
ਨਹੀਂ, ਕਿਸੇ ਤੋਂ ਨਹੀਂ ਮੰਗਣੇ, ਕੋਈ ਗੱਲ ਨਹੀਂ ਆ, ਠੀਕ ਆ, ਚੱਲ ਜੂਗਾ ਆਪਣਾ ਵੀ, ਆਪਾਂ ਵੀ ਕਰਦੇ ਆ, ਦੀਵਾਲੀ ਆ, ਫਿਰ ਕੀ ਆ, ਲਿਆਉਣੇ ਆ।
ਹੂੰ।
ਗੁਰਲੀਨ ਪੁੱਤ, ਸੂਟ ਹੈ ਨਹੀਂ ਆ?
ਹਾਂਜੀ। ਨਹੀਂ ਪਾਪਾ, ਮੈਂ ਹਜੇ ਥੋੜੀ ਮੰਗਿਆ, ਮੈਨੂੰ ਤਾਂ ਮੰਮਾ ਕਹਿੰਦੇ ਦੀਵਾਲੀ ਤੇ ਅੱਗੇ ਲੈਣਾ, ਤੇ ਮੈਂ ਕਿਹਾ ਫਿਰ ਸੂਟ ਲੈ ਦੋ, ਹਜੇ ਤੇ ਮੇਰੇ ਕੋਲ ਵਾਧੂ ਆ ਸੂਟ, ਬਾਅਦ ਚੋਂ ਲੈ ਜਾਇਓ ਕਿਤੇ।
ਆਹ ਤਾਂ ਕੋਈ ਗੱਲ ਨਹੀਂ ਹੈ ਫਿਰ, ਹੈ ਕਿ ਨਹੀਂ?
ਹਾਂਜੀ।
ਕਿਸੇ ਨੂੰ ਤੰਗ ਕਾਹਦੇ ਲਈ ਕਰਨਾ ਵਾ? ਇੱਕ ਤੇ ਹੈ ਦਿਨ ਦਿਹਾੜ ਆ, ਕਿਸੇ ਨਾਲ ਬੋਲਦੇ ਵੀ ਨਹੀਂ ਚੰਗੇ ਲੱਗਦੇ ਆਪਾਂ।
ਹਾਂਜੀ। ਹੂੰ।
ਲੜਾਈ ਝਗੜਾ ਮਤਲਬ ਪਿਆਰ ਨਾਲ ਚਲੋ ਜੇ ਕੋਈ ਦਿੰਦਾ ਹੁਣ, ਇਹ ਖਾਸ ਕਰਕੇ ਦਿਨ ਦਿਹਾੜ ਚ ਦਿੰਦਾ ਠੀਕ ਆ, ਨਹੀਂ ਤੇ ਕੋਈ ਗੱਲ ਨਹੀਂ। ਤੇ ਤੇਜ ਤੂੰ 1000 ਰੁਪਏ ਦੇ ਪਟਾਕੇ ਕੀ ਕਰਨੇ ਯਾਰ? ਇਹ ਕੋਈ ਜ਼ਿਆਦੇ ਪਟਾਕੇ ਚਲਾਉਣ ਨਾਲ ਜ਼ਿਆਦਾ ਖੁਸ਼ੀ ਨਹੀਂ ਮਨਾਈ ਜਾਂਦੀ, ਠੀਕ ਆ। ਇਹ ਸਗੋਂ ਪ੍ਰਦੂਸ਼ਣ ਵੱਧਦਾ ਆ।
ਹਾਂਜੀ। ਠੀਕ ਹੈ।
ਆਹੋ, ਇਹਦੇ ਨਾਲ ਲੋਕੀ ਬਿਮਾਰ ਹੁੰਦੇ ਪ੍ਰਦੂਸ਼ਣ ਨਾਲ।
ਪ੍ਰਦੂਸ਼ਣ ਹੈ ਇਹ ਕੁੜੀਆਂ ਕਈ ਦਿਨ ਵੇਖੀ ਇੱਥੇ ਬੱਦਲ ਜਿਹੇ ਤੇ ਧੂੰਆਂ ਧੂੰਆਂ ਜਿਹਾ ਉੱਡਦਾ ਰਹਿੰਦਾ ਵਾ।
ਇਹਨਾਂ ਲੋਕਾਂ ਦਾ ਗਲੇ ਖਰਾਬ ਹੋ ਜਾਣੇ ਆ ਬੁਝ।
ਲੋ ਇਹ ਤਿਉਹਾਰ ਹੈਗਾ ਵਾ ਖੁਸ਼ੀ ਵੈਸੇ ਇੱਕ ਦੂਜੇ ਨਾਲ ਸਾਂਝੀ ਕਰਨ ਦਾ।
ਹੂੰ।
ਮੇਰੇ ਦੋਸਤਾਂ ਨੇ ਵੀ ਲਿਆਂਦੇ ਆ।
ਦੋਸਤ ਤੈਨੂੰ ਵੀ ਲਿਆ ਕੇ ਦਊਂਗਾ, ਮੈਂ ਇਹ ਨਹੀਂ ਕਹਿੰਦਾ ਤੈਨੂੰ ਲਿਆ ਕੇ ਨਹੀਂ ਦਊਂਗਾ। ਜ਼ਰੂਰੀ ਜਿੱਦ ਨਹੀਂ ਕਰਨੀ ਕਦੇ ਵੀ ਜ਼ਿੰਦਗੀ 'ਚ। ਜਿੱਦ ਤੇ ਜਾਂ ਆਪਾਂ ਕੋਈ ਕੰਮ ਕਰਨਾ ਹੋਵੇ ਨਾ, ਕੋਈ ਹਾਸਲ ਕਰਨੀ ਹੋਵੇ ਚੀਜ਼ ਭੱਜ ਨੱਠ ਕਰਕੇ, ਉਹ ਜਿੱਦ ਚੰਗੀ ਲੱਗਦੀ ਆ। ਹੁਣ ਜੇ ਤੂੰ ਮੰਨ ਲਾ 1000 ਰੁਪਏ ਦੇ ਪਟਾਕੇ ਮੰਗਦਾ, ਮਾਂ ਤੇਰੀ ਉਹ ਦੁਖੀ ਹੋਈ ਜਾਂਦੀ ਆ।
ਹੋਰ ਟੈਨਸ਼ਨ ਲਾ ਦਿੰਦੇ ਨਿਆਣੇ।
ਇਹ 200-300 ਦੇ ਪਟਾਕੇ ਵੀ ਚੱਲ ਸਕਦੇ ਆ, ਕੋਈ ਗੱਲ ਨਹੀਂ ਆ।
ਹਾਂਜੀ।
ਇਹ ਤੇ ਤਿਉਹਾਰ ਆ ਖੁਸ਼ੀਆਂ ਦਾ।
ਹਾਂਜੀ।
ਤੇ ਤੁਸੀਂ ਟੈਨਸ਼ਨ ਲਾ ਦਿੰਦੇ ਜੇ।
ਵੀ ਲੋਕੀ ਵੇਖ ਕਿਦਾਂ ਡੱਬੇ ਵੰਡਣ ਡਏ ਆ ਇੱਕ ਦੂਜੇ ਨੂੰ, ਚੱਲ ਕੋਈ ਕੰਮਕਾਰ ਵਾਲਾ ਵਾ, ਕੋਈ ਫੈਕਟਰੀਆਂ 'ਚ ਕਿੰਨੇ ਡੱਬੇ ਵੰਡਣ ਡਏ ਆ, ਹੈ ਕਿ ਨਹੀਂ?
ਹੂੰ ਹੂੰ
ਹਾਂਜੀ।
ਇਹ ਡੱਬੇ ਵੰਡ ਰਹੇ ਆ, ਲਾਈਟਾਂ ਲਾ ਰਹੇ ਆ, ਗੁਰੂ ਘਰਾਂ 'ਚ ਲਾਈਟਾਂ ਲੱਗ ਰਹੀਆਂ।
ਹੂੰ।
ਹੂੰ।
ਤੇ ਜ਼ਰੂਰੀ ਥੋੜ੍ਹੀ ਵੀ ਆ ਪਟਾਕੇ ਜ਼ਿਆਦਾ ਚਲਾ ਕੇ ਜ਼ਿਆਦਾ ਖੁਸ਼ੀ ਆ।
ਹਾਂਜੀ।
ਹਾਂਜੀ।
ਕੋਈ ਗੱਲ ਨਹੀਂ ਆ, ਲੈ ਦਾਂਗੇ। ਗੁਰਲੀਨ, ਤੈਨੂੰ ਵੀ ਸੂਟ ਮਿਲੂਗਾ ਤੇ ਤੈਨੂੰ ਮੈਂ ਪਟਾਕੇ ਆਪਾਂ ਚੱਲਾਂਗੇ, ਤੈਨੂੰ
ਹਾਂਜੀ, ਹਾਂਜੀ।
ਠੀਕ।
ਮੈਂ ਲੈ ਕੇ ਦਊਂਗਾ, ਠੀਕ ਹੈ?
ਹਾਂਜੀ।
ਕੋਈ ਗੱਲ ਨਹੀਂ, ਜਿੱਦ ਨਹੀਂ ਕਰੀਦੀ ਹੁੰਦੀ।
ਹਾਂਜੀ।
ਤੇ ਤੂੰ ਐਡੀ ਛੇਤੀ ਨਹੀਂ ਗੁੱਸਾ ਕਰੀ ਜਾਂਦਾ, ਕੋਈ ਗੱਲ ਨਹੀਂ ਆ।
ਉਹ ਗੁੱਸਾ ਤੇ ਆ ਜਾਂਦਾ ਵਾ, ਕੀ ਕਰੇ ਬੰਦਾ ਦਾ ਦਿਮਾਗ ਇੱਕਦਮ ਕਿਸੇ ਵੇਲੇ ਗੁੱਸੇ ਨਾਲ ਹੋ ਜਾਂਦਾ ਵਾ।
ਗੱਲ ਨੂੰ ਨਾ ਪਹਿਲਾਂ ਸੋਚੀ ਸਮਝੀ ਹੁੰਦਾ। ਇਹੀ ਗੱਲ ਤੂੰ ਵੀ ਕਹਿ ਦਿੰਦੀ ਕਿ ਗੁਰਲੀਨ ਪੁੱਤ ਜੇ ਆਪਾਂ ਨਾ ਲੈ ਲਾਂਗੇ, ਬਾਅਦ ਚ ਲੈ ਲਾਂਗੇ, ਕੋਈ ਗੱਲ ਨਹੀਂ। ਉਹ ਸਗੋਂ ਕਹਿੰਦੀ ਵੀ ਮੰਮਾ ਨੇ ਪੁੱਛਿਆ ਤੇ ਮੈਂ ਤਾਂ ਮੰਗਿਆ।
ਹੂੰ
ਠੀਕ ਆ, ਗੁੱਸਾ ਆਉਂਦਾ ਵਾ, ਹਰ ਇੱਕ ਬੰਦੇ ਨੂੰ ਆ ਜਾਂਦਾ ਗੁੱਸਾ, ਇਹ ਕੋਈ ਵੱਡੀ ਚੀਜ਼ ਨਹੀਂ ਆ, ਪਰ ਇਹਨੂੰ ਕੰਟਰੋਲ ਕਰਨਾ ਬੜਾ ਔਖਾ ਵਾ।
ਹੂੰ
ਵੇਖ ਲਿਓ ਕਦੇ ਵੀ, ਖਾਸ ਕਰਕੇ ਗੁੱਸਾ ਆਪਾਂ ਨੂੰ ਪਤਾ ਕਿੱਥੇ ਆਉਂਦਾ? ਜਿੱਥੇ ਸਾਡਾ ਜ਼ੋਰ ਚੱਲਦਾ
ਹਾਂਜੀ।
ਹੂੰ।
ਹੈ ਕਿ ਨਹੀਂ? ਹੋਰ ਕਿਤੇ ਨਹੀਂ ਗੁੱਸਾ ਕਰਦਾ, ਕਦੇ ਨਹੀਂ ਬੰਦਾ ਗੁੱਸਾ ਕਰਦਾ, ਜਿੱਥੇ ਪਤਾ ਉਹਨੂੰ ਵੀ ਇਹ ਮੇਰਾ ਕੀ ਕਰ ਲੂ। ਗੁੱਸੇ ਦੀ ਗੱਲ ਕਰੀਏ ਨਾ, ਆ ਹਾੜੇ ਆ ਗਏ ਆ, ਠੀਕ ਆ, ਕਿੰਨਾ ਨੁਕਸਾਨ ਹੋਇਆ ਲੋਕਾਂ ਦਾ, ਕਰੋੜਾਂ ਰੁਪਈਆਂ ਦਾ ਨੁਕਸਾਨ ਹੋ ਗਿਆ ਉਧਰ,
ਹਾਂ।
ਹੂੰ।
ਠੀਕ ਆ, ਕੋਠੀਆਂ ਏਡੀਆਂ ਏਡੀਆਂ ਢਹਿ ਗਈਆਂ, ਕੁੜੀਆਂ ਰੁੜ ਗਈਆਂ, ਕਈ ਮਰ ਗਏ।
50-50 ਕਿੱਲਿਆਂ ਵਾਲੇ ਰੋਣ ਡਏ ਆ।
ਆ ਉਹੀ ਤਾਂ ਗੱਲ ਹੈ, ਕੀ ਕਰ ਲਿਆ ਕਿਸੇ ਨੇ?
ਕੁਝ ਨਹੀਂ ਕਰ ਸਕਦਾ।
ਫਿਰ ਉਹਦਾ ਭਾਣਾ ਮੰਨਿਆ ਵੀ ਨਹੀਂ, ਜੋ ਉਹਨੇ ਕੀਤਾ ਚਲੋ ਚੰਗਾ ਕਰਤਾ।
ਹੂੰ। ਇੱਕ ਘਰ ਕੋਈ ਦੱਸਦੇ ਸੀ 50 ਕਿੱਲਿਆਂ ਵਾਲਾ ਤੇ ਇੱਕ ਬਿਸਤਰਾ ਵੀ ਨਹੀਂ ਬਚਿਆ।
ਆਹੋ, ਤੇ ਫੇਰ ਹੈ ਕਿ ਨਹੀਂ?
ਹੂੰ।
ਜ਼ਿੰਦਗੀ ਉਹਨਾਂ ਵੀ ਜੀਣੀ ਆ, ਇਹ ਜ਼ਿੰਦਗੀ ਜਿਹੜੀ ਉਹਨੇ ਦਿੱਤੀ ਆ ਨਾ,
ਜੀਣੀ ਆ।
ਹਾਂਜੀ।
ਉਹ ਜੀਣੀ ਪੈਣੀ।
ਉਹ ਜੀਣੀ ਪੈਣੀ ਆ।
ਇਹਨੂੰ ਖੁਸ਼ ਰਹਿ ਕੇ ਥੋੜਾ ਜਿਹਾ ਜੀਓ, ਕੋਈ ਗੱਲ ਨਹੀਂ ਆ।
ਹੂੰ
ਇਹ ਦੀਵਾਲੀਆਂ ਤਿਉਹਾਰ ਖੁਸ਼ੀ ਆ, ਚਲੋ ਕੋਈ ਨਹੀਂ ਮਨਾਵਾਂਗੇ ਆਪਾਂ ਵੀ, ਜਿਸ ਤਰ੍ਹਾਂ ਤੇਰੇ ਦੋਸਤਾਂ ਦੇ ਲਿਆਂਦੇ ਨਾ
ਹੂੰ
ਹਾਂਜੀ।
ਤੇ ਮਨਾਵਾਂਗੇ, ਕੋਈ ਗੱਲ ਨਹੀਂ। ਜੇ ਤੂੰ ਉਹਨਾਂ ਦੇ ਗੁੱਸਾ ਕਰਕੇ ਆਪਾਂ ਇਹਨਾਂ ਨੂੰ ਖੁਸ਼ ਕੀਤਾ ਕੀ ਫਾਇਦਾ ਹੈ ਕਿ ਨਹੀਂ?
ਹੂੰ
ਜਿਸ ਤਰ੍ਹਾਂ ਤੈਨੂੰ ਮੈਂ ਕਹਿ ਰਿਹਾ ਵੀ ਗੁੱਸਾ ਉੱਥੇ ਆਉਂਦਾ ਜਿੱਥੇ ਸਾਡਾ ਚੱਲਦਾ। ਹੁਣ ਹੜਾਂ ਵੀ ਕਰ ਲਿਆ, ਜੇ ਸ਼ਹਿਰ ਕਿਤੇ ਜਾਈਏ ਨਾ ਤੇ
ਹੂੰ।
ਹੂੰ
ਉੱਥੇ ਕਈ ਯਾਰ ਵੇਖਿਆ ਵੱਡੀ ਗੱਡੀ ਕਿਸੇ ਕੋਲ ਹੋਵੇ ਨਾ, ਤੇ ਜੇ ਕਿਤੇ ਉਹਦੇ ਲਾਗੋਂ 3 ਵੀਲਰ ਵਾਲਾ ਵਿਚਾਰਾ ਐਂ ਲੰਘਾ ਦੇ ਤੇ ਉਹਦੇ ਵੱਲ ਐਂ ਵੇਂਹਦਾ ਔਖਾ ਜਿਹਾ, ਤੇ ਜੇ ਕਦੇ ਉਹਦੇ ਗੱਡੀ ਲਾਗੋਂ ਵੱਡੀ ਗੱਡੀ ਵਾਲਾ ਲੰਘਾ ਦੇ ਤੇ ਚੁੱਪ ਕਰਕੇ ਚਲਾਈ ਜਾਂਦਾ, ਉਹ ਭਾਵੇਂ ਮਾੜੀ ਮੋਟ ਲੱਗ ਵੀ ਜਾਵੇ, ਬੋਲਦਾ ਹੀ ਨਹੀਂ ਆ।
ਹੂੰ। ਹਾਂਜੀ।
ਉਹਨੂੰ ਪਤਾ ਵੀ 3 ਵੀਲਰ ਵਾਲੇ ਨੂੰ ਮੈਂ ਦਬਕਾ ਵੀ ਮਾਰ ਦੂੰ ਤੇ ਇਹ ਮੇਰਾ ਕੀ ਕਹੂਗਾ।
ਹੂੰ।
ਹੂੰ।
ਪਰ ਨਹੀਂ, ਕੋਈ ਨਹੀਂ ਯਾਰ, ਗੁੱਸਾ ਹਰ ਇੱਕ ਬੰਦੇ ਨੂੰ ਆਉਂਦਾ, ਗੁੱਸੇ ਨੂੰ ਨਾ ਕੰਟਰੋਲ ਕਰਨਾ ਆਉਣਾ ਚਾਹੀਦਾ ਵਾ, ਠੀਕ ਆ।
ਹਾਂਜੀ।
ਗੱਲ ਤੇ ਪਾਪਾ ਤੁਹਾਡੀ ਠੀਕ ਆ, ਜਿੱਦਾਂ ਹੁਣ ਕੱਲ ਮੱਤੋ ਹੋਣੀ ਆਪਣੀ ਥਾਂ ਦੇ ਕਰਕੇ ਆਪਣੇ ਚਾਚੇ ਦੇ ਸਿਰ 'ਚ ਡਾਂਗ ਮਾਰਤੀ ਸੀ ਉਹਨੇ।
ਅੱਛਾ।
ਤੇ ਹੁਣ ਆਪ ਤੇ ਉਹ ਹਸਪਤਾਲ 'ਚ ਆ ਤੇ ਹੁਣ ਚਾਚਾ ਦਾ ਹਸਪਤਾਲ 'ਚ ਆ ਤੇ ਆਪ ਹੁਣ ਉਹਨੂੰ ਪੁਲਿਸ ਫੜ ਕੇ ਲੈ ਗਈ ਹੈ।
ਚਾਚਾ ਉਹਦਾ? ਉਹਨੂੰ ਪੁਲਿਸ ਲੈ ਗਈ ਆ?
ਹਾਂਜੀ।
ਹੁਣ ਵੇਖ ਕਿੰਨਾ ਨੁਕਸਾਨ ਹੈ ਕਿ ਨਹੀਂ?
ਹੂੰ।
ਹੂੰ।
ਮੇਰੇ ਹਿਸਾਬ ਨਾਲ ਮੈਂ ਵੀ ਗੱਲ ਸੁਣੀ ਥੋੜੀ ਜੀ, ਲੜਾਈ ਇਹਨਾਂ ਦੀ ਇੱਕ ਦਿਨ ਦੀ ਨਹੀਂ, ਕਈਆਂ ਦਿਨਾਂ ਦੀ ਹੋ ਰਹੀ ਸੀ।
ਅੱਛਾ।
ਹਾਂਜੀ।
ਜਿਹੜੀ ਜਗ੍ਹਾ ਆ ਨਾ, ਉਹਦੇ ਵੰਡੀ ਜਾਣੀ ਹੈ ਕਿ ਨਹੀਂ?
ਹੂੰ।
ਇਸ ਤਰ੍ਹਾਂ ਜੇ ਆਪਾਂ ਬਹਿ ਕੇ ਮੰਨ ਲਓ ਆਪਾਂ ਦੇ ਹੁਣ ਪਰਿਵਾਰ ਆ, ਘਰੋਂ ਜਿੰਨਾਂ ਦੀ ਵੰਡ ਵੰਡਾਈ ਆ ਨਾ, ਉਹ ਵੀ ਇਸ ਤਰ੍ਹਾਂ ਜੇ ਬਹਿ ਕੇ ਮਸਲੇ ਦਾ ਹੱਲ ਕਰ ਲੈਣ ਤੇ ਬਹੁਤ ਵਧੀਆ ਵਾ।
ਹੂੰ। ਹੂੰ, ਤੇ ਲੜਾਈ ਸਿਰ ਨਾ ਪਾਟਣ।
ਸਿਰ ਨਾ ਪਾਟਣ। ਹੁਣ ਮੰਨ ਲਾ ਵੀ ਖਰਚਾ ਤਾਂ ਦੋਵਾਂ ਘਰਾਂ ਦਾ ਹੋ ਗਿਆ ਨਾ।
ਹੂੰ।
ਹਾਂਜੀ।
ਇੱਕ ਜ਼ਮਾਨਤਾਂ ਕਰਾਉਂਦਾ ਫਿਰੂਗਾ, ਇੱਕ ਉੱਥੇ ਡਾਕਟਰਾਂ ਨੂੰ ਦੇਈ ਜਾ ਪੈਸੇ, ਤਗੜਾ ਹੋ ਗਿਆ।
ਹੂੰ।
ਪੈਸੇ ਉਜੜਨੇ ਆ।
ਪੈਸੇ ਦੋਵਾਂ ਘਰਾਂ ਦਾ ਜਾੜਾ।
ਹੂੰ।
ਕਦੇ ਵੀ ਗੁੱਸਾ ਨਾ ਕਰੋ, ਇੰਨਾ ਗੁੱਸਾ ਨਾ ਕਰੋ। ਜੇ ਕੋਈ ਤੁਹਾਨੂੰ ਬੋਲ ਦਿੰਦਾ ਨਾ, ਉਹਨੂੰ ਦਾ ਦਿਮਾਗ 'ਚ ਨਾ ਘੁਮਾਓ, ਕੋਈ ਨਹੀਂ, ਥੋੜਾ ਟਾਈਮ ਦਿਓ, ਉਹਨੂੰ ਵੀ ਪਤਾ ਲੱਗ ਜਾਂਦਾ ਵੀ ਯਾਰ ਮੈਨੂੰ ਗੱਲ ਕਹੀ ਸੀ, ਮੈਨੂੰ ਨਹੀਂ ਹੀ ਕਹਿਣੀ ਚਾਹੀਦੀ
ਹੂੰ। ਹੂੰ। ਹੂੰ।
ਹਾਂਜੀ।
ਹੈ ਕਿ ਨਹੀਂ? ਕੋਈ ਗੱਲ ਨਹੀਂ ਆ, ਗੁੱਸਾ ਇੰਨਾ ਨਹੀਂ ਕਰਨਾ ਚਾਹੀਦਾ, ਕੋਈ ਗੱਲ ਨਹੀਂ ਹੈ ਕਿ ਨਹੀਂ?
ਹੂੰ।
ਦਿਨ ਦਿਹਾੜ ਆ, ਸ਼ਾਂਤੀ ਨਾਲ ਲੰਘਾਓ।
ਹਥਿਆਰ ਆਪਾਂ ਨੂੰ ਨਾ ਰੱਖਣੇ ਵੀ ਨਹੀਂ ਚਾਹੀਦੇ ਕੋਲ। ਜਿਹੜਾ ਆਪਾਂ ਕੋਲ ਰੱਖਦੇ ਆ ਨਾ ਹਥਿਆਰ, ਉਹ ਆਪਣੇ ਘਰਾਂ 'ਚ ਨੁਕਸਾਨ ਹੋ ਜਾਂਦੇ ਆ। ਆਪਾਂ ਨੂੰ ਚਾਹੀਦਾ ਹਥਿਆਰ ਕਿਤੇ ਦੂਰ ਰੱਖਣੇ ਚਾਹੀਦੇ ਆ, ਵੀ ਜਿਹੜਾ ਜਿੰਨਾ ਚਿਰ ਨੂੰ ਆਪਾਂ ਕੱਢਣੇ ਆ ਨਾ, ਓਨਾ ਚਿਰ ਨੂੰ ਆਪਣਾ ਗੁੱਸਾ ਠੰਡਾ ਹੋ ਜੇ।
ਉਹ ਇਹ ਗੁੱਸਾ ਪਤਾ ਕੀ, ਗੁੱਸਾ ਜ਼ਿਆਦਾ ਟਾਈਮ ਦਾ ਨਹੀਂ ਹੁੰਦਾ, ਵੇਖ ਲਿਓ ਇਹ ਵੀ
ਹਾਂਜੀ।
ਹਾਂਜੀ।
ਗੱਲ ਇਹਦੀ ਵਾਕਿਆ ਹੀ ਹਾਂ 100% ਠੀਕ ਆ।
ਹੂੰ।
ਪਤਾ ਕੀ ਆ, ਕਈ ਵਾਰ ਬੰਦੇ ਦਾ ਮੰਨ ਲਓ ਆਪਾਂ ਇੱਥੋਂ ਕਈ ਵਾਰ ਡੰਡਾ ਲੱਭਦੇ ਲੱਭਦੇ ਹੀ ਨਾ, ਕਈ ਵਾਰ ਫਿਰ ਉਹ ਟਾਈਮ ਟਲ ਜਾਂਦਾ, ਜਿਹਨੂੰ ਆਪਾਂ ਜਿਹਦੇ ਨਾਲ ਲੜਨਾ ਆ, ਕਈ ਵਾਰ ਉਹ ਹੀ ਅੱਗੇ ਪਿੱਛੇ ਹੋ ਜਾਂਦਾ।
ਹੂੰ। ਨਾ ਅਗਲੇ ਦਾ ਨੁਕਸਾਨ ਹੁੰਦਾ ਨਾ ਆਪ ਦਾ ਹੁੰਦਾ ਵਾ।
ਹਾਂ, ਤੇ ਜੇ ਆਪਣੇ ਕੋਲ ਕਿਤੇ ਗੁੱਸੇ ਚ ਆਇਆ ਲਾ ਕੇ ਵੱਟਾ ਹੀ ਪਿਆ ਹੋਵੇ ਨਾ, ਤੇ ਉਹੀ ਸਿਰ 'ਚ ਮਾਰ ਕੇ ਸਿਰ ਪਾੜ ਦਿੰਦਾ ਅਗਲੇ ਦਾ।
ਹੂੰ। ਪਾੜ ਜਾਂਦਾ, ਗੁੱਸੇ 'ਚ ਬੜੇ ਕੁਝ ਨੁਕਸਾਨ ਹੋ ਜਾਂਦੇ ਆ।
ਜਦੋਂ ਆਪਾਂ ਕਰਦੇ ਆ ਨਾ, ਉਦੋਂ ਇਹਨੇ ਵੇਖੀ ਜਾਊ,
ਹੂੰ।
ਹੂੰ।
ਵੇਖੀ ਜਾਊ, ਪਰ ਜਦੋਂ ਭੁਗਤਣਾ ਪੈਂਦਾ ਨਾ, ਪਤਾ ਫੇਰ ਲੱਗਦਾ ਵਾ।
ਪਰ ਜਦੋਂ ਭੁਗਤਣਾ ਪੈਂਦਾ ਨਾ, ਫੇਰ ਪਤਾ ਲੱਗਦਾ ਆ।
ਫੇਰ ਜ਼ਮਾਨਤਾਂ ਤੇ ਕਿੰਨੇ ਕਿੰਨੇ ਪੈਸੇ ਲੱਗਦੇ।
ਹੁਣ ਇਹ ਹਿੰਮਤ ਹੋ ਗਈ ਜਿਹੜੀ ਗੱਲ ਆ, ਉਹ ਤਾਂ ਇਹਨਾਂ ਗੱਲਾਂ ਤੋਂ ਸਮਝੋ,
ਹਾਂ, ਹਾਂਜੀ। ਹੂੰ, ਵੀ
ਹਾਂਜੀ।
ਠੀਕ ਆ?
ਲੜਾਈਆਂ 'ਚ ਕੋਈ ਫਾਇਦਾ ਨਹੀਂ ਆ।
ਲੜਾਈ ਜਰ ਜਰ ਕਦੇ ਨਾ ਸੋਚੋ ਕਿ ਮੈਂ ਕਿਸੇ ਨੂੰ ਜ਼ਿਆਦਾ ਬੋਲਤਾ ਤੇ ਮੈਂ ਤਗੜਾ ਆ ਨਾ,
ਘੱਟ ਨਹੀਂ ਮੈਂ।
ਹੂੰ।
ਹੂੰ।
ਜਰ ਜਾਣ ਵਾਲਾ ਤਗੜਾ ਜੇ, ਜਰੋ,
ਹੂੰ।
ਹਾਂਜੀ।
ਠੀਕ ਆ? ਜਰ ਜੋ ਜੇ ਕਿਸੇ ਨੇ ਕਿਹਾ, ਮਤਲਬ ਇਹ ਵੀ ਨਹੀਂ ਆ ਵੀ ਬਿਲਕੁਲ ਆਪਾਂ ਛਿੱਤਰ ਹੀ ਖਾਣੇ ਆ।
ਹੂੰ।
ਜਿੰਨਾ ਚਿਰ ਆਪਾਂ ਟਲ ਸਕਦੇ ਆ, ਵੀ ਜਿੰਨਾ ਚਿਰ ਆਪਣੇ 'ਚ ਹਿੰਮਤ ਆ ਨਾ ਜਰਨ ਦੀ, ਜਰ ਜੋ, ਕੋਈ ਗੱਲ ਨਹੀਂ ਆ, ਠੀਕ ਹੈ?
ਹੂੰ।
ਤੇ ਜਿਹੜਾ ਜਰ ਗਿਆ ਉਹ ਤਰ ਗਿਆ, ਠੀਕ ਆ?
ਹੂੰ।
ਜੇ ਹੁਣ ਉਹ ਹੁਣ ਜ਼ਮਾਨਤਾਂ ਕਰਾਉਂਦਾ ਫਿਰੂਗਾ, ਪਹਿਲਾਂ ਆਪਣੇ ਹੈ ਤੇ ਆਪਣੇ ਬੰਦੇ ਚਲੋ ਵੀ ਆਪਣੀਆਂ ਕਿਹੜੀਆਂ ਪੈਲੀਆਂ
ਹੂੰ।
ਹੂੰ।
ਹਾਂਜੀ।
ਵੀ ਜ਼ਮਾਨਤੀ ਛੇਤੀ ਲੱਭ ਜਾਂਦਾ, ਹੁਣ ਤਰਲੇ ਆ ਸਿੱਧੇ,
ਹੂੰ। ਤਰਲੇ ਆ।
ਉਦੋਂ ਦੇ ਭੈਣ ਚੋ ਸ਼ਾਮਾਂ ਹੋਣੀਆਂ ਵਾ, ਪੈਗ ਲਾ ਕੇ ਮਾਰਿਆ ਸਿਰ 'ਚ ਤੇ ਹੌਸਲੇ ਨਾਲ।
ਹੂੰ।
ਜਦੋਂ ਹੁਣ ਭੁਗਤਣਾ ਆ, ਪਤਾ ਤੇ ਫੇਰ ਲੱਗਣਾ ਆ।
ਫੇਰ ਲੱਗਣਾ।
ਕਰਜ਼ਾ ਚੁੱਕਣਗੇ ਤੇ ਉਹ ਵੀ ਚੁੱਕਣਗੇ, ਦੋਵੇਂ ਘਰ ਹੀ।
ਹੂੰ।
ਸਹੀ ਗੱਲ।
ਲੜਾਈ ਤੋਂ ਜਿੰਨਾ ਬਚ ਸਕਦੇ ਜਿੰਨਾ ਬਚਾਅ ਕਰੋ, ਢਾਣੀਆਂ 'ਚ ਨਾ ਬਹੋ।
ਚੱਲ ਪੁੱਤ, ਚੱਲ ਪੁੱਤ, ਮੈਂ ਤੁਹਾਨੂੰ ਇਹ ਆਨੀ ਆ, ਜਿਹੜਾ ਆਪਾਂ ਨੇ ਹਜ਼ਾਰ ਹਜ਼ਾਰ ਦੋ ਦੋ ਹਜ਼ਾਰ ਪਟਾਕਿਆਂ ਤੇ ਖਰਚਣਾ ਵਾ, ਕਈ ਪੁੱਤ ਇਹੋ ਜਿਹੇ ਵੀ ਘਰ ਹੈਗੇ ਜਿੰਨਾ ਕੋਲ ਸ਼ਾਮਾਂ ਨੂੰ ਡੱਬਾ ਲਿਆਉਣ ਲਈ ਵੀ ਪੈਸਾ ਨਹੀਂ ਹੈਗਾ। ਜਿੰਨਾ ਹੋ ਸਕਦਾ ਹਜ਼ਾਰ ਦੋ ਹਜ਼ਾਰ ਤੱਕ ਘੱਟ ਖਰਚਾ ਕਰੋ, ਕਿਸੇ ਗਰੀਬ ਨੂੰ ਦਿਓ, ਉਹਨੂੰ ਡੱਬਾ ਲਿਆ ਦਿਓ, 400-500 ਰੁਪਈਆ ਦੇ ਦਿਓ ਵੀ ਆਹ ਲਓ ਭਈ, ਤੁਸੀਂ ਆਪਣੀ ਦੀਵਾਲੀ ਮਨਾ ਲਓ। ਜਿਹੜਾ ਆਪਾਂ ਫਜ਼ੂਲ ਖਰਚਾ ਕਰ ਜਾਂਦੇ, ਦੋ ਦੋ ਤਿੰਨ ਤਿੰਨ ਹਜ਼ਾਰ ਦੇ ਪਟਾਕੇ ਲੈ ਆਉਂਦੇ ਆ, ਤੇ ਆਪਾਂ ਨੂੰ
ਹਾਂਜੀ।
ਪਟਾਕੇ ਦੇ ਆਵੇ ਲਾਗੇ ਚੱਲਣੇ ਹੀ ਆ।
ਹਾਂ,
ਕੀ ਅਸੀਂ ਚਲਾਉਣ ਨਾਲ ਕੀ ਜ਼ਿਆਦਾ ਮਜ਼ਾ ਹੈ ਕਿ ਨਹੀਂ?
ਇਹ ਤੋਂ ਚੰਗਾ ਪੁੱਤ ਕਿਸੇ ਗਰੀਬ ਦੀ ਮਦਦ ਕੀਤੀ ਜਾਵੇ, ਉਹਦੀ ਵੀ
ਸਹੀ ਗੱਲ।
ਕਿਸੇ ਉਹ ਵੀ ਖੁਸ਼ ਹੋਵੇ, ਹੈ ਕਿ ਨਹੀਂ?
ਦੀਵਾਲੀ ਵਧੀਆ ਹੋ ਸਕੇ। ਹਾਂ।
ਖੁਸ਼ੀ ਨਾਲ ਖੁਸ਼ੀ ਵੱਧਦੀ ਆ।
ਹਾਂ।
ਜੇ ਜਾ ਵੇਖ ਲਿਓ ਕਦੇ ਤੁਸੀਂ,
ਜੇ ਆਪਾਂ 10-10 ਹਜ਼ਾਰ ਦੇ ਲੋਕੀ ਜਿਹੜੇ ਪਟਾਕੇ ਚਲਾਈ ਜਾਂਦੇ, ਉਹ ਕੋਈ ਫਾਇਦਾ ਨਹੀਂ ਆ। ਕਿਸੇ ਗਰੀਬ ਨੂੰ 200-200 ਰੁਪਈਏ ਦੇ ਦੇਣ ਨਾ, ਤੇ ਅਗਲੇ ਦੀ ਦੀਵਾਲੀ ਆਰਾਮ ਨਾਲ ਮਨਾਈ ਜਾਂਦੀ ਹੈ।
ਸਹੀ ਗੱਲ।
ਹਰ ਇੱਕ ਚੀਜ਼, ਮੇਰੀ ਗੱਲ ਸੁਣੋ, ਅੱਜ ਦੀਵਾਲੀ ਵਾਲੇ ਦਿਨ ਪੁੱਤ ਹਰ ਇੱਕ ਚੀਜ਼ ਮਹਿੰਗੀ ਆ ਤੇ ਗਰੀਬ ਵਾਸਤੇ ਲੈਣੀ ਬੜੀ ਔਖੀ ਆ।
ਓਏ ਨਸ਼ੇ 'ਚ ਪਟਾਕੇ ਚਲਾਈ ਜਾਂਦੇ ਵਾ।
ਆਹ 200 ਰੁਪਈਏ ਦੇ ਮਟਰ ਹੀ ਦੇਣ ਡੇ ਰਾਤ ਸ਼ਾਮੀ ਜੀ ਮੈਂ ਖਰੀਦਣ ਡਈ ਹਾਂ ਭਾਈ ਕੋ, ਤੇ ਕੀ ਕੋਈ ਖਰੀਦ ਮਟਰ, ਤੇ ਕੀ ਕੋਈ ਖਾਊਗਾ?
200 ਰੁਪਏ ਕਿਲੋ ਮਟਰ,
ਹੈਂ, ਪਨੀਰ ਪਾਊ ਵਿੱਚ, ਲਸਣ ਗੰਢਾ ਪਾਊ, ਕੀ ਕੀ ਕਰੂਗਾ? ਤੇ ਜੇ ਗਰੀਬ ਨੂੰ ਆਪਾਂ 400-500 ਰੁਪਈਆ ਵੀ ਕਿਸੇ ਨੂੰ ਦੇ ਦਾਂਗੇ ਤੇ ਕੋਈ ਵੱਡੀ ਗੱਲ ਨਹੀਂ ਆ। ਹੈਂ, ਵਧੀਆ ਮਨਾਈ ਜਾਂਦੀ ਆ।
ਉਹਦੀ ਵੀ ਦੀਵਾਲੀ ਮਨਾਈ ਜਾਂਦੀ ਆ। ਇਹ ਸੋਚ ਰੱਖੋ ਸਗੋਂ ਕਿਸੇ ਨੂੰ।
ਹਾਂ, ਕੋਈ ਰੋਟੀ ਅਗਲਾ ਵਧੀਆ ਬਣਾ ਕੇ ਖਾ ਲੂਗਾ।
ਉਹੀ ਮੈਂ ਕਹਿੰਦਾ ਵੀ ਹੈ ਹੀ ਤੇ ਸੋਚ ਆ।
ਹੂੰ।
ਤੂੰ ਹੁਣ ਗੱਲ ਆ ਗਈ ਨਾ ਉੱਥੇ ਵੀ ਜੇ ਆਪਾਂ ਕਿਸੇ ਨੂੰ ਤੰਗ ਕਰਕੇ ਆਪਣੇ ਨਿਆਣਿਆਂ ਨੂੰ ਸੂਟ ਲਿਆ ਤੈਨੂੰ 1000 ਦੇ ਪਟਾਕੇ ਲਿਆਤੇ, ਉਹਨਾਂ ਕੋਲ ਵਿਚਾਰਿਆਂ ਕੋਲ ਮਤਲਬ ਜਿੰਨੇ ਕੁ ਹੈਗੇ, ਜੇ ਆਪਾਂ ਲੜਾਂਗੇ ਝਗੜਾਂਗੇ ਅਗਲਾ ਕਹਿੰਦਾ ਹੀ ਆ ਵੀ ਯਾਰ ਇਹਨਾਂ ਨੂੰ ਦਿਓ,
ਹੂੰ। ਹੂੰ। ਹੂੰ।
ਹੂੰ।
ਦੋ ਵੀ ਅਸੀਂ ਦਾਲ
ਸਹੀ।
ਹਾਂ ਇਹਨਾਂ ਨੂੰ ਗਲੋਂ ਲਾਓ,
ਨਾਲ ਰੋਟੀ ਖਾ ਲੈਣੀ, ਇਹਨਾਂ ਨੂੰ ਦੇ ਦਿਓ।
ਇਹਨਾਂ ਨੂੰ ਦੇ ਦਿਓ, ਕੋਈ ਗੱਲ ਨਹੀਂ ਆ, ਜਿੰਨੇ ਦੇਣੇ ਉਹਨੂੰ ਵੀ ਫਿਕਰ ਆ,
ਹੂੰ। ਠੀਕ ਆ।
ਹਾਂਜੀ।
ਦੇ ਦੇਣਗੇ, ਹੈ ਕਿ ਨਹੀਂ?
ਸਹੀ।
ਅੱਜ ਨਹੀਂ ਤੇ ਕੱਲ੍ਹ ਦੇ ਦੇਣਗੇ।
ਹਾਂਜੀ।
ਇੱਥੇ ਹੀ ਰਹਿਣਾ ਆਪਾਂ, ਉਹਨਾਂ ਵੀ ਇੱਥੇ ਰਹਿਣਾ ਵਾ।
ਹੂੰ। ਇੱਕ ਤਿਉਹਾਰ ਇੱਕ ਨਾ ਤੇ ਇੱਕ ਤੇ ਨਾ ਦੁਕਾਨਾਂ ਵਾਲੇ ਵੀ ਤਿਉਹਾਰ ਤੇ ਨਾ ਹਰ ਇੱਕ ਚੀਜ਼ ਮਹਿੰਗੀ ਲਾਉਂਦੇ ਆ।
ਸਗੋਂ ਖੁਸ਼ੀ ਵੱਧਦੀ ਆ, ਉਹਨੂੰ ਕਹੋ ਵੀ ਕੋਈ ਗੱਲ ਨਹੀਂ, ਤੂੰ ਆਪਣੀ ਦੀਵਾਲੀ ਮਨਾ।
ਕੋਈ ਵੀ ਚੀਜ਼ ਨਹੀਂ ਜਿਹੜੀ ਸਸਤੀ ਇਹਨਾਂ ਕਰਨੀ ਆ। ਉਸ ਦਿਨ ਇਹਨਾਂ ਬਿਲਕੁਲ ਇੱਕਦਮ ਤੰਗ ਕਰ ਦੇਣਾ ਵਾ।
ਉਹ ਪਤਾ ਕੀ ਆ, ਅਸਲ 'ਚ ਆਪਣੇ ਹੈ ਕੰਟਰੋਲ ਕੋਈ ਨਹੀਂ ਆ, ਆਪਣੀ ਮਰਜ਼ੀ ਨਾਲ ਜੋ ਮਰਜ਼ੀ ਮਹਿੰਗਾ ਕਰ ਦੋ।
ਹੂੰ।
ਨਹੀਂ ਤੇ ਕਈ ਜਗ੍ਹਾ ਤੇ ਇਹੋ ਜਿਹਾ ਵੀ ਕੰਮ,
ਹੁਣ ਜੇ ਲਾਈਏ 200 ਰੁਪਈਏ ਕਿੱਲੋ ਮਟਰ, ਬਹੁਤ ਸੋਹਣੀ ਗੱਲ ਹੈ।
ਮਤਲਬ ਉੱਥੇ ਸਰਕਾਰ ਨੇ ਜਿੱਦਾਂ ਰੇਟ ਵਧਾ ਵੀ ਗੰਢੇ ਦਾ ਇੰਨਾ ਰੇਟ ਹੋਊਗਾ ਤੇ ਇੰਨਾ ਹੀ ਹੋਊਗਾ, ਹਰ ਇੱਕ ਦਾ ਹੀ ਇੰਨਾ ਹੋਊਗਾ, ਆਲੂਆਂ ਦਾ ਰੇਟ ਹੋਊਗਾ ਤੇ ਫਿਕਸ ਰੇਟ ਹੋਊਗਾ, ਇੰਨਾ ਹੀ ਹੋਊਗਾ।
ਹੂੰ। ਹੂੰ। ਫਿਕਸ ਰੇਟ ਲਾ ਦੇ।
ਹੂੰ।
ਤੇ ਜੇ ਕੋਈ ਮੰਨ ਲਓ ਸਬਜ਼ੀ ਖਰੀਦੂਗਾ, 250-300 ਦੀ ਸਬਜ਼ੀ ਖਰੀਦੂਗਾ, ਤੇ ਬਾਕੀ ਚੀਜ਼ਾਂ।
ਨਿਆਣੇ ਉਹਨਾਂ ਦੇ ਵੀ ਆ, ਜਿਸ ਤਰ੍ਹਾਂ ਤੁਸੀਂ ਜਿੱਦ ਕਰਦੇ ਜੇ ਨਾ, ਤੇ ਜਿੱਦ ਉਹਨਾਂ ਨੇ ਵੀ ਪਟਾਕੇ ਤਾਂ ਉਹਨਾਂ ਵੀ ਮੰਗਣੇ ਹੀ ਆ,
ਹਾਂ। ਹੂੰ। ਹਾਂ।
ਹਾਂਜੀ।
ਭਾਵੇਂ ਘੱਟ ਲਿਆਉਣ ਭਾਵੇਂ ਵੱਧ ਲਿਆਉਣ, ਪਟਾਕੇ ਤਾਂ ਉਹਨਾਂ ਮੰਗਣੇ ਆ ਨਾ।
ਹੂੰ।
ਪਰ ਇਹ ਜੇ ਤੇ ਆਪਾਂ ਵੱਧ ਖਰਚਾ ਕਰ ਲਾਂਗੇ ਤੇ ਜੇ ਕਿਸੇ ਨੂੰ ਦੇ ਦਾਂਗੇ ਤੇ ਉਹ ਸਗੋਂ ਵਧੀਆ ਗੱਲ ਨਹੀਂ।
ਹਮੇ ਉਹ ਵੀ ਡੱਬਾ ਲੈ ਆਊਗਾ 100-200 ਦੇ, ਨਿਆਣਿਆਂ ਨੂੰ ਪਟਾਕੇ ਲਿਆ ਕੇ ਦੇ ਦੂਗਾ।
ਹਾਂ,
ਹੂੰ।
ਹਾਂਜੀ।
ਠੀਕ ਆ। ਸਗੋਂ ਕਿਸੇ ਨੂੰ ਆਪਾਂ ਖੁਸ਼ੀ ਇਹੋ ਜਿਹੇ ਤਿਉਹਾਰਾਂ ਤੇ ਨਾ ਕਿਸੇ ਨੂੰ ਤੰਗ ਨਹੀਂ ਕਰਨਾ। ਗਾਂਹ ਤੁਹਾਂ ਵੀ ਜ਼ਿੰਦਗੀ ਜੀਣੀ ਆ ਕਿ ਨਹੀਂ?
ਕਿਸੇ ਨੂੰ ਦੇਣ ਦੀ ਕੋਸ਼ਿਸ਼ ਕਰਨੀ ਆ।
ਜ਼ਿੰਦਗੀਆਂ ਕੋਈ ਪਤਾ ਨਹੀਂ ਆ ਕਦੋਂ ਪਟਾਕੇ ਪੈ ਜਾਂਦੇ ਆ,
ਸਹੀ।
ਹਾਂ, ਇੱਕ ਮਿੰਟ ਨਹੀਂ ਲੱਗਦਾ ਜ਼ਿੰਦਗੀ ਦਾ।
ਹੈ ਕਿ ਨਹੀਂ? ਨਾ ਕਈ ਹੁਣ ਤੇ ਕਈ ਵਾਰ ਸੁਣੀਦਾ, ਉਹ ਫਲਾਣਾ ਜੀ ਸਵੇਰੇ ਤੜਕੇ ਉੱਠਿਆ ਸੀ ਤੇ ਚਾਹ ਵੀ ਨਹੀਂ ਪੀਤੀ, ਪਾਣੀ ਪੂਣੀ ਪੀ ਕੇ ਸੁੱਤਾ ਤੇ ਮੁੜ ਕੇ ਸੁੱਤਾ ਹੀ ਰਹਿ ਗਿਆ, ਜਾਂ ਰਾਤ ਸੁੱਤਾ ਹੀ ਸੁੱਤਾ ਹੀ ਰਹਿ ਗਿਆ।
ਹੂੰ ਹੂੰ ਹੁਣ ਮੌਤ ਵੀ ਨਹੀਂ ਸੌਖੀ ਹੋ ਗਈ ਹੈ।
ਹੁਣ ਇਹੋ ਜਿਹੀ ਮੌਤ ਹੋ ਗਈ ਹੈ। ਕੋਈ ਮਤਲਬ ਇਹ ਨਹੀਂ ਆ ਵੀ ਉਮਰ ਦੇ ਹਿਸਾਬ ਨਾਲ ਆ।
ਹੁਣ ਉਮਰ ਤੋਂ ਘੱਟ ਤੁਰੇ ਜਾਂਦੇ ਆ।
ਆਹ, ਤੇ ਜਿੰਨੀ ਕੁ ਜ਼ਿੰਦਗੀ ਮਿਲੀ ਹੈ ਬਾਰ-ਬਾਰ ਨਹੀਂ ਮਿਲਣ ਵਾਲੀ।
ਹੂੰ ਹੂੰ।
ਥੋੜਾ ਖੁਸ਼ ਰਹੋ,
ਹਾਂਜੀ।
ਹਾਂਜੀ।
ਇਹ ਹਿਸਾਬ ਨਾਲ ਖੁਸ਼ ਰਹੋਗੇ ਜਿਹਨੂੰ ਤੁਸੀਂ ਜੇ ਲੈਣ ਦੇਣ ਵੀ ਹੈਗਾ ਤੇ ਉਹ ਵੀ ਖੁਸ਼ੀ ਦੇਵੇ ਤੁਹਾਨੂੰ, ਤੰਗ ਨਾ ਹੋਵੇ ਜ਼ਿਆਦਾ,
ਹੂੰ।
ਠੀਕ ਹੈ।
ਸਹੀ।
ਹਾਂਜੀ।
ਹੈ ਕਿ ਨਹੀਂ? ਕੋਈ ਗੱਲ ਨਹੀਂ ਆ, ਜ਼ਿੰਦਗੀਆਂ ਇਸ ਤਰ੍ਹਾਂ ਹੀ ਚੱਲਣੀਆਂ, ਲੈਣੇ ਦੇਣੇ ਬਣੇ ਆ, ਕਿਸੇ ਦੀ ਮਦਦ ਕੀਤੀ ਆ ਤੇ ਜੇ ਹੁਣ ਪਹਿਲਾਂ ਤੇ ਆਪਾਂ ਮਦਦ ਕੀਤੀ ਕਿਸੇ ਦੀ, ਹੁਣ ਉਹਦੇ ਗਲ 'ਚ ਅੰਗੂਠਾ ਦੇਈ ਜਾਂਦੇ ਆ, ਫਾਇਦਾ ਕੀ ਹੋਇਆ?
ਹੂੰ। ਹੂੰ। ਹਾਂਜੀ।
ਕੋਈ ਗੱਲ ਨਹੀਂ ਆ, ਆਪਣਾ ਸ਼ਾਂਤ ਰਹਿ ਕੇ ਨਾ, ਕੋਈ ਤੈਨੂੰ ਮੈਂ ਸੂਟ ਵੀ ਆ ਜਾਣਾ, ਪਟਾਕੇ ਵੀ ਆ ਜਾਣੇ ਆ,
ਹਾਂਜੀ ਹਾਂਜੀ।
ਹਾਂਜੀ ਕੋਈ।
ਪਰ ਕਿਸੇ ਨੂੰ ਤੰਗ ਨਹੀਂ ਕਰਨਾ, ਦਿਨ ਦਿਹਾੜ ਤੇ ਨਹੀਂ ਜਾਈਦਾ ਹੁੰਦਾ।
ਠੀਕ।
ਠੀਕ।
ਆਹ ਗੰਧ ਹਾਂ ਜ਼ਿੰਦਗੀ ਜੀਣੀ ਆ, ਲੋਹੜੀ ਹੋਈ, ਦੀਵਾਲੀ ਹੋਈ, ਕੋਈ ਗੱਲ ਨਹੀਂ, ਦੇ ਦੂਗਾ।
ਹਾਂਜੀ। ਠੀਕ। ਹਾਂਜੀ।
ਜਦੋਂ ਉਹਦੇ ਕੋਲ ਹੋਏ ਨਾ, ਉਹਦਾ ਵੀ ਨਹੀਂ ਜੀ ਕਰਦਾ ਮੇਰਾ ਕੁੰਡਾ ਖੜਕਾਵੇ ਕੋਈ।
ਹੂੰ
ਹੂੰ।
ਜਦੋਂ ਕਿਸੇ ਦਾ ਲੈਣਾ ਦੇਣਾ ਹੋਵੇ ਕੁੰਡਾ ਖੜਕੇ ਨਾ, ਤੇ ਬੰਦਾ ਐਂ ਕਹਿੰਦਾ ਵੀ ਹੋ ਇਹ ਕਿਹੜਾ ਆ ਗਿਆ ਉਹ। ਠੀਕ ਹੈ, ਤੇ ਕੋਈ ਗੱਲ ਨਹੀਂ ਆ, ਦੀਵਾਲੀ ਅਸੀਂ ਮਨਾਉਣੇ ਆ ਤੇ
ਹੂੰ।
ਹਾਂਜੀ।
ਤੈਨੂੰ ਮੈਂ ਪਟਾਕੇ ਲਿਆ ਕੇ ਦਊਂਗਾ,
ਚਲੋ।
ਠੀਕ।
ਕੋਈ ਗੱਲ ਨਹੀਂ ਆ।
ਹਾਂਜੀ।
ਤੇ ਗੁਰਲੀਨ ਲੈ ਆਵਾਂਗੇ ਸੂਟ।
ਹਾਂਜੀ, ਕੋਈ ਨੀ।
ਠੀਕ।
ਆਹੋ, ਚੱਲਦੇ ਆ, ਕੋਈ ਨਹੀਂ।
ਹਾਂਜੀ।